ਬਹੁਤ ਦੂਰ ਤੱਕ ਕਾਬਲਾ। ਕਹਿੰਦੇ ਹੁੰਦੇ ਨਾ ਬਈ ਜਿਹੜੇ ਅੱਧੇ ਕੁ ਪਾਉਂਦੇ ਹੁੰਦੇ ਨੇ ਯਾਰ ਵੀ ਉੱਥੇ ਤਾਂ ਕੁਝ ਨਹੀਂ ਹੈਗਾ ਬਾਈ, ਇਹ ਤਾਂ ਹੈ ਨਹੀਂ ਗਾ ਹਨਾ, ਉੱਥੇ ਤਾਂ ਵੀ ਉਹ ਨਹੀਂ ਹੈਗਾ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ ਬਾਈ, ਠੀਕ ਠਾਕ ਹੋ ਨਾ? ਤੇ ਬਾਈ ਅੱਜ ਇੱਕ ਛੋਟੀ ਜਿਹੀ ਰਿਕਵੈਸਟ ਹੈ ਵੀ ਬਲੌਗ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ, ਬਹੁਤ ਵਧੀਆ ਬਲੌਗ ਬਣੂਗਾ। ਤੇ ਬਲੌਗ ਹੈਗਾ ਜੀ, ਪਹਿਲਾਂ ਮੇਰੇ ਨਾਲ ਤੁਸੀਂ ਆਹ ਬਾਈ ਹੋਰੇ ਨੇ, ਇੱਕ ਬਾਈ ਬੂਟਾ ਸੰਧੂ ਤੇ ਇੱਕ ਬਾਈ ਮਿੰਟਾ। ਤੇ ਅੱਜ ਅਸੀਂ ਚੱਲੇ ਆ ਬਾਈ ਖਨੌਰੀ ਬਾਰਡਰ ਤੇ। ਖਨੌਰੀ ਬਾਰਡਰ ਤੇ ਚੱਲੇ ਆ ਜਿੱਥੇ ਆਪਣੇ ਕਿਸਾਨਾਂ ਦਾ ਧਰਨਾ ਲੱਗਿਆ ਹੋਇਆ। ਡੱਲੇਵਾਲ ਸਾਹਿਬ 50-51 ਦਿਨ ਹੋ ਗਏ ਮਰਨ ਵਰਤ ਤੇ ਬੈਠੇ ਨੇ। ਤੇ ਬਾਈ ਜੀ, ਮੌਨ ਵਰਤ ਰੱਖਣੇ ਸੌਖੇ ਨੇ, ਮਰਨ ਵਰਤ ਰੱਖਣੇ ਬਹੁਤ ਔਖੇ ਨੇ। ਆਪਦੇ ਆਪ ਨੂੰ ਕੁਰਬਾਨ ਕਰਨਾ ਕਿਸਾਨੀ ਪਿੱਛੇ ਬਹੁਤ ਵੱਡੀ ਗੱਲ ਹੈ, ਠੀਕ ਹੈ ਬਾਈ। ਐਂ ਕੋਈ ਨਹੀਂ ਰਹਿ ਸਕਦਾ ਹੁੰਦਾ, ਇਹ ਗੱਲਾਂ ਹੁੰਦੀਆਂ ਨੇ ਵਾਧੂ ਦੀਆਂ, ਕੋਈ ਕੁਝ ਬੋਲਦਾ, ਕੋਈ ਕੁਝ ਬੋਲਦਾ। ਤੇ ਸਾਰੇ ਕਿਸਾਨ ਭਰਾਵਾਂ ਨੂੰ, ਵੀਰਾਂ ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ ਬਾਈ ਜ਼ਰੂਰੀ ਬੇਨਤੀ ਆ ਵੀ ਵੱਧ ਤੋਂ ਵੱਧ ਪਹੁੰਚਿਆ ਕਰੋ, ਪਹੁੰਚੋ। ਕੰਮ ਧੰਦੇ ਹੁੰਦੇ ਨੇ, ਸਾਰਿਆਂ ਨੂੰ ਹੁੰਦੇ ਨੇ ਕੰਮ ਧੰਦੇ, ਕੰਮ ਧੰਦੇ ਬਈ ਵਿੱਚ ਦੀ ਟਾਈਮ ਕੱਢ ਕੇ ਜਾਇਆ ਕਰੋ, ਜ਼ਰੂਰੀ ਹੈ ਜਾਣਾ, ਠੀਕ ਹੈ। ਇਹ ਵੀ ਇੱਕ ਜ਼ਰੂਰੀ ਮੁੱਦਾ ਹੈਗਾ, ਇਹ ਵੀ ਆਪਣੀ ਕਿਸਾਨੀ ਪਿੱਛੇ ਹੀ ਬੈਠੇ ਨੇ ਉਹ ਜਿਹੜੇ ਉੱਥੇ ਬੈਠੇ ਨੇ। ਤੇ ਉਹ ਵੀ ਬਾਈ ਕੰਮ ਧੰਦਿਆਂ ਵਾਲੇ, ਘਰ-ਬਾਰ ਵਾਲੇ ਨੇ ਸਾਰੇ। ਤੇ ਬਾਈ ਬਣ ਕੇ ਪਹੁੰਚਿਆ ਕਰੋ। ਤੇ ਅੱਜ ਆਪਾਂ ਵੀ ਬਾਈ ਜਾਣੇ ਆਂਗੇ, ਹਾਜ਼ਰੀ ਲਾ ਕੇ ਆਵਾਂਗੇ ਜ਼ਰੂਰ। ਤੇ ਜਿੱਥੇ ਬੁਲਾਉਣਗੇ ਉੱਥੇ ਖੜਾਂਗੇ ਵੀ ਬਾਈ, ਕਿਸਾਨੀ ਪਿੱਛੇ ਆਪਾਂ ਜਾਂਦੇ ਰਹਾਂਗੇ ਜਿੰਨਾ ਚਿਰ ਆਪਣੇ ਸਾਹ ਚੱਲਣਗੇ। ਤੇ ਬਾਈ ਖਨੌਰੀ ਬਾਰਡਰ ਚੱਲੇ ਆ, ਠੀਕ ਆ। ਤੇ ਉੱਥੇ ਜਾ ਕੇ ਤੁਹਾਨੂੰ ਬਾਰਡਰ ਦਾ ਮਾਹੌਲ ਦਿਖਾਵਾਂਗੇ ਸਾਰਾ। ਤੇ ਕਿਸਾਨ ਵੀਰਾਂ ਨੂੰ ਬਾਈ ਮੇਰੀ ਫੇਰ ਬੇਨਤੀ ਆ ਵੀ ਵੱਧ ਤੋਂ ਵੱਧ ਪਹੁੰਚੋ, ਵੱਧ ਤੋਂ ਵੱਧ ਪਹੁੰਚਿਆ ਕਰੋ, ਕਿਸਾਨੀ ਪਿੱਛੇ ਜਾਇਆ ਕਰੋ। ਕਿਉਂਕਿ ਜਦੋਂ ਕਿਸਾਨ ਆਹ ਸਰਕਾਰਾਂ ਦੀਆਂ ਨੀਤੀਆਂ ਬਾਈ ਪੁੱਠੀਆਂ ਹੋ ਜਾਣ, ਧਰਨੇ ਉਦੋਂ ਹੀ ਲੱਗਦੇ ਨੇ, ਨਹੀਂ ਕਿਸੇ ਦਾ ਜੀ ਨਹੀਂ ਕਰਦਾ ਵੀ ਉਹ ਸੜਕਾਂ ਤੇ ਬੈਠੇ ਰਹਿਣ, ਠੀਕ ਆ ਬਾਈ। ਤੇ ਸਾਡੀ ਇੱਕ ਨਿੱਕੀ ਜਿਹੀ ਬੇਨਤੀ ਹੈ, ਵੀਰ ਬਣ ਕੇ ਜਰੂਰ ਪਹੁੰਚੇ, ਜਿਹਤੋਂ ਪਹੁੰਚਿਆ ਗਿਆ ਜਰੂਰ ਪਹੁੰਚਿਆ ਕਰੋ, ਵੱਧ ਤੋਂ ਵੱਧ ਪਹੁੰਚਿਆ ਕਰੋ, ਨਾਲ ਯਾਰਾਂ ਦੋਸਤਾਂ ਨੂੰ ਵੀ ਲੈ ਕੇ ਆਇਆ ਕਰੋ ਜਿੰਨੇ ਕੁ ਨੂੰ ਲਿਆ ਸਕਦੇ ਹੋ। ਤੇ ਬਾਕੀ ਹੁਣ ਆਪਾਂ ਤੁਹਾਨੂੰ ਖਨੌਰੀ ਬਾਰਡਰ ਤੇ ਜਾ ਕੇ ਮਿਲਾਂਗੇ। ਤੇ
ਆਪਣਾ ਤਾਂ ਰੋਜੀ ਦੇ ਕਿੱਤੇ ਹੀ ਆ ਨੇ ਬਾਈ।
ਹਾਂ, ਆਪਣਾ ਬਾਈ ਕੰਮ ਹੀ ਇਹ ਆ, ਠੀਕ ਆ।
ਤੇ ਵੀਰ ਜੀ, ਇਕੱਲੇ ਕਿਸਾਨਾਂ ਵਾਸਤੇ ਨਹੀਂਗਾ ਧਰਨਾ, ਸਾਰੀ ਬਰਾਦਰੀ, ਮਤਲਬ ਕਿ ਜਿੰਨੇ ਆੜ੍ਹਤੀਏ, ਦੁਕਾਨਾਂ ਵਾਲੇ ਜਾਂ ਕੋਈ ਵੀ ਜਿਨ੍ਹਾਂ ਦਾ ਬਿਜ਼ਨਸ ਹੈ, ਹਰੇਕ ਵਾਸਤੇ ਪਹੁੰਚੋਗੇ। ਜੇ ਕਿਸਾਨ ਸੌਖੇ ਤਾਂ ਸਾਰੇ ਸੌਖੇ ਹਨਾ। ਜੇ ਕਿਸਾਨਾਂ ਤੇ ਔਖ ਆ ਗਈ ਤਾਂ ਸਮਝ ਲਓ ਵੀ ਤੁਹਾਡਾ ਰੋਜੀ ਰੋਟੀ ਬੰਦ ਆ ਸਭ ਦੀ, ਇਹਨਾਂ ਦੀ ਚੱਲਦੀ ਹੈ। ਪਲੀਜ਼ ਸਾਰਿਆਂ ਨੂੰ ਬੇਨਤੀ ਹੈ ਵੀ ਪਹੁੰਚੋ ਆਪਦਾ ਟਾਈਮ ਕੱਢ ਕੇ।
ਕਿਉਂਕਿ ਬਾਈ ਜੇ ਕਿਸਾਨੀ ਖਤਮ ਹੁੰਦੀ ਆ ਨਾ ਤਾਂ ਸਾਰੇ ਧੰਦੇ ਖਤਮ ਹੋਣਗੇ, ਸਾਰੇ ਧੰਦੇ ਕਿਸਾਨੀ ਨਾਲ ਜੁੜੇ ਹੋਏ ਨੇ, ਠੀਕ ਹੈ। ਜੇ ਕਿਸਾਨੀ ਖਤਮ ਹੁੰਦੀ ਹੈ ਤਾਂ ਸਮਝ ਲਓ ਸਾਰੇ ਧੰਦੇ ਖਤਮ ਹੋ ਜਾਣਗੇ, ਸਭ ਦਾ ਕਾਰੋਬਾਰ ਰੁਕੂਗਾ। ਇਹ ਐ ਨਹੀਂ ਹੈਗਾ ਵੀ ਇਕੱਲੀਆਂ ਜ਼ਿਮੀਂਦਾਰ ਵਾਸਤੇ ਹੀ ਹੈ, ਠੀਕ ਹੈ ਬਾਈ।
ਜ਼ਿਮੀਂਦਾਰ ਵਾਸਤੇ।
ਇਹ ਸਾਰੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਤੇ ਜਿੰਦਾਬਾਦ ਦੇ ਨਾਅਰੇ ਲਾਉਣੇ ਆਪਾਂ ਤੇ ਪਹੁੰਚਣਾ ਵੀ ਬਾਈ ਜ਼ਰੂਰ ਹੈ। ਤੇ ਹੁਣ ਆਪਾਂ ਮਿਲਦੇ ਆ ਖਨੌਰੀ ਬਾਰਡਰ ਤੇ, ਠੀਕ ਹੈ ਜੀ। ਆ ਦੇਖੋ ਬਾਈ ਜੀ, ਉੱਤੇ ਜਾਈ ਜਾਂਦੇ ਆ ਖਨੌਰੀ ਬਾਰਡਰ ਤੇ। ਤੇ ਇੱਧਰ ਮਾੜਾ ਜਿਹਾ ਸਾਨੂੰ ਰਾਹ ਦਾ ਨਹੀਂ ਪਤਾ ਹੈਗਾ ਨਾ, ਇੱਧਰ ਖੇਤਾਂ ਖੂਤਾਂ ਕੰਨੀ ਦੀ ਹੋ ਗਏ ਇਸ ਤਾਂ।
ਮੈਪ ਹੋਰ ਹੀ ਪਾਸੇ
ਉਲਝ ਜੇ ਗਏ। ਮੈਪ ਲਾਇਆ ਸੀਗਾ, ਮੈਪ ਸਾਨੂੰ ਹੋਰ ਹੀ ਪਾਸੇ ਲੈ ਗਿਆ ਭਰਾਵਾ।
ਮੈਪ ਦੇ ਮੈਪ ਦੇ ਕਰਤਾ ਤਾਂ।
ਮੈਪ ਦੇ ਕਰਤਾ ਧਰਤਾ ਇਹਨੇ।
ਲੈ ਕੇ ਜਾਂਦਾ।
ਤੇ ਮੈਂ ਭਰਾਵਾ ਸਾਨੂੰ ਤੈਨੂੰ ਪਤਾ ਮੈਪ ਹੀ ਨਹੀਂ ਧਰਨੇ ਵਾਲੀ ਥਾਂ ਤੇ ਪਹੁੰਚਾਉਂਦਾ, ਇਹ ਸਾਨੂੰ ਹੋਰ ਹੀ ਪਾਸੇ ਲਈ ਫਿਰਦਾ। ਹੁਣ ਭਰਾ ਪੁੱਛ ਪੁੱਛ ਕੇ ਜਾਈ ਜਾਂਦੇ ਹੈਗੇ।
ਸੜਕ ਹੀ ਮੁੱਕ ਗਈ।
ਸੜਕ ਮੁੱਕ ਗਈ ਸੀਗੀ।
ਉਹ ਸੜਕ ਦੇ ਕੀ ਸਾਲਾ ਪਹੀ ਨਾਲ ਵੀ ਘੱਟ।
ਖੇਤਾਂ 'ਚ ਵੜ ਗਿਆ ਸੀ। ਆਹ ਸੜਕਾਂ ਦੇਖ ਲਓ ਇੱਧਰ।
ਆ ਚੱਕਾ ਗੋਬਿੰਦਪੁਰ ਇੱਧਰ ਹੀ ਜਾਣਾ।
ਤੀਰ ਨੂੰ ਦਿਖਦਾ।
ਸਿੱਧੇ ਜਾਣਾ।
ਤੇ ਬਾਈ ਬਸ ਹੁਣ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ ਨਾ, ਹਜੇ ਅਸੀਂ ਆਪ ਹੀ ਭੜਕੇ ਜੇ ਫਿਰਦੇ ਆ।
ਜਾਣਾ ਇੱਧਰ ਬੰਦ
ਬਸ ਹੁਣ ਉੱਥੇ ਤੁਹਾਨੂੰ ਪੱਕਾ ਅੱਜ ਧਰਨਾ ਦਿਖਾਵਾਂਗੇ।
ਇੱਧਰ ਜਾਣਾ ਯਾਰ।
ਵੀਰੇ, ਧਰਨਾ ਕਿੱਥੇ ਲੱਗਿਆ ਹੋਇਆ?
ਹਾਂ?
ਧਰਨਾ ਕਿੱਥੇ ਲੱਗਿਆ?
ਬਾਰਡਰ पे है मेरे से।
ਬਾਰਡਰ ਹੈ ਕਿੱਥੇ ਆ? ਕਿੱਧਰਲੇ ਪਾਸੇ ਆ?
मेन रोड से वो जाओ।
सीधा आगे से?
वो आगे से मुड़ेगा रास्ता, मेन रोड चढ़ोगे, मैं इधर रुका।
ਠੀਕ।
ਲਓ ਜੀ, ਬਾਈ ਨੂੰ ਰਾਹ ਪੁੱਛਿਆਗਾ। ਇੱਧਰ ਹੁਣ ਖਨੌਰੀ ਤਾਂ ਅਸੀਂ ਪਹੁੰਚ ਗਏ, ਮੈਂ ਨਹੀਂ ਪਤਾ ਵੀ ਉਹ ਹੈ ਲੱਗਿਆ ਕਿੱਥੇ ਆ, ਉਹਦਾ ਪਤਾ ਕੀਤਾਗਾ। ਬਾਕੀ ਤੁਹਾਨੂੰ ਫਿਰ। ਲਓ ਜੀ ਬਾਈ ਜੀ, ਆਹ ਦੇਖੋ ਤੁਸੀਂ ਜੀ, ਅਸੀਂ ਖਨੌਰੀ ਪਹੁੰਚ ਕੇ ਆਪਣਾ ਫਰਜ਼ ਨਿਭਾ ਰਹੇ ਹਾਂ, ਤੁਸੀਂ ਕਦੋਂ ਆ ਰਹੇ ਹੋ? ਠੀਕ ਹੈ ਜੀ। ਇੱਧਰ ਸ਼ੁਭਕਰਨ ਬਾਈ ਦੀ ਫੋਟੋ ਲਾ ਰੱਖੀ ਹੈ ਜੀ, ਤੇ ਤੁਹਾਨੂੰ ਪਤਾ ਹੀ ਹੈ ਸ਼ਹੀਦ ਹੋਇਆ ਸੀ ਕਿਸਾਨੀ ਪਿੱਛੇ। ਤੇ ਇੱਧਰ ਆ ਦੇਖੋ, ਇੱਥੋਂ ਸ਼ੁਰੂ ਹੋ ਗਿਆ ਤੇ ਆਪਾਂ ਹੁਣ ਤੁਹਾਨੂੰ ਅੱਗੇ ਦਿਖਾਵਾਂਗੇ। ਅੱਗੇ ਆਪਾਂ ਚੱਲਦੇ ਹਾਂ, ਹੁਣ ਪੁੱਛੀ ਜਾਂਦੇ ਹਾਂ ਬਾਈਆਂ ਨੂੰ ਤੇ ਵੀ ਕਿੱਧਰ ਦੀ ਵੀ ਗੱਡੀ ਅੱਗੇ ਜਾ ਸਕਦੀ ਹੈ ਕਿ ਨਾ, ਫਿਰ ਉਹ ਤੋਂ ਬਾਅਦ ਆਪਾਂ ਚੱਲਦੇ ਹਾਂ। ਲਓ ਜੀ, ਇੱਥੋਂ ਹੋ ਗਿਆ ਕੰਮ ਸ਼ੁਰੂ। ਆ ਦੇਖੋ ਤੁਸੀਂ, ਸਾਰੇ ਵੀਰ ਭਰਾ ਖੜੇ ਨੇ ਆਪਣੇ, ਪੱਕੇ ਟਿਕਾਣੇ ਲਾ ਰੱਖੇ ਆ। ਆ ਦੇਖੋ ਜੀ, ਡੱਬਵਾਲੀ। ਨਾ, ਫਤਿਹਾਬਾਦ ਪਿੰਡ, ਫਤਿਹਪੁਰ। ਆ ਦੇਖੋ ਬਾਈ, ਮਾਹੌਲ ਉਹੀ ਹੈ, ਦਿੱਲੀ ਵਾਲੀ ਮਾਹੌਲ ਹੈ। ਆ ਦੇਖੋ, ਉਵੇਂ ਪੱਕੇ ਟਿਕਾਣੇ ਲਾ ਰੱਖੇ ਆ। ਦੇਖੋ, ਦੇਖੋ, ਦੇਖੋ ਬਾਈ, ਦੇਖੋ, ਦੇਖੋ। ਆ ਦੇਖੋ ਜੀ, ਬਾਪੂ ਹੋਰੇ ਬੈਠੇ ਨੇ। ਉਹੀ ਕੰਮ ਆ ਬਾਈ ਦਿੱਲੀ ਵਾਲਾ, ਉਹੀ ਮਾਹੌਲ ਆ ਨਾ, ਹਨਾ? ਆ ਦੇਖੋ, ਠੀਕ ਆ। ਆ ਦੇਖੋ ਗੰਨੇ ਚੂਪਦੇ ਝੋਟੇ। ਆ ਦੇਖੋ ਜੀ, ਆ ਦੇਖੋ ਕਿਸਾਨੀ, ਆ ਦੇਖੋ ਝੰਡੇ, ਦੇਖੋ ਝੰਡੇ, ਕਿੰਨਾ ਸੋਹਣਾ ਲੱਗਦਾ, ਦੇਖੋ, ਦੇਖੋ, ਕਿਆ ਬਾਤ ਆ ਯਾਰ। ਆ ਤੁਸੀਂ ਦੇਖੋ, ਤੁਹਾਨੂੰ ਧੁਰ ਤੱਕ ਹੀ ਦਿਖਾਵਾਂਗੇ। ਚੱਲਾਂਗੇ ਆਪਾਂ ਸਟੇਜ ਕੋਲੇ ਵੀ ਜਾਵਾਂਗੇ। ਆ ਜਾਓ ਬਾਈ, ਜਿਹੜੇ ਨਹੀਂ ਆਏ ਉਹ ਵੀ ਜ਼ਰੂਰ ਪਹੁੰਚੋ, ਠੀਕ ਹੈ।
ਆਹ ਦੇਖੋ ਬਾਈ, ਦੇਖੋ ਗੀਜ਼ਰ ਗੁੱਜਰ ਤਾਂ ਰੱਖੇ ਨੇ ਤੇ ਪੱਕੇ ਟਿਕਾਣੇ ਲਾ ਰੱਖੇ ਨੇ, ਸਾਰਾ ਪ੍ਰਬੰਧ ਕਰ ਰੱਖਿਆ, ਜਿਵੇਂ ਆਪਾਂ ਦਿੱਲੀ ਸੀਗਾ ਨਾ, ਉਵੇਂ ਹੀ ਕਰ ਰੱਖਿਆ ਹੈਗਾ। ਆਹ ਦੇਖੋ ਜੀ। ਦੇਖੋ, ਆਹ ਦੇਖੋ, ਆਹ ਬੈਠੇ ਨੇ ਝੋਟੇ। ਇਹਨਾਂ ਦੇ ਇਰਾਦੇ ਬਾਹਲੇ ਪੱਕੇ ਨੇ, ਐਂ ਕਿੱਥੇ ਡੋਲਦੇ ਆ ਇਹ। ਪੱਕੀ ਗੱਲ ਆ ਨਾ? ਹੈਂ? ਹਾਂ, ਪੰਜਾਬ ਸਾਰੇ ਬਾਈ ਬਣ ਕੇ ਨਾ, ਸਾਰੇ ਵੱਧ ਤੋਂ ਵੱਧ ਪਹੁੰਚੋ। ਤੇ ਕਿਉਂਕਿ ਬਾਈ ਜਾਗਦੀਆਂ ਜ਼ਮੀਰਾਂ ਵਾਲੇ ਹਨਾ।
ਗਲਾਂ 'ਚ ਅੰਗੂਠੇ ਦੇ ਦੇ ਬਾਈ, ਫੇਰ ਵੀ ਘਰੋਂ ਨਿਕਲ ਆਉਂਦੇ।
ਹੋਰ ਯਾਰ, ਸਹੀ ਗੱਲ ਆ। ਦੇਖੋ ਬਾਈ ਯਾਰ, ਜਮਾਂ ਐਂ ਲੱਗਦਾ ਨਾ ਜਿਵੇਂ ਆਪਾਂ ਦਿੱਲੀ ਫਿਰਦੇ ਸੀਗੇ ਵੀ ਉੱਥੇ ਹਨਾ, ਟਿੱਕਰੀ ਬਾਰਡਰ ਹਨਾ, ਜਿਵੇਂ ਆਪਣਾ ਸੀਗਾ। ਦੇਖੋ ਯਾਰ, ਤੁਹਾਨੂੰ ਬਹੁਤ ਦੂਰ ਤੱਕ ਕਾਫਲਾ। ਕਹਿੰਦੇ ਹੁੰਦੇ ਨਾ ਬਈ, ਜਿਹੜੇ ਅੱਧੇ ਕੁ ਪਾਉਂਦੇ ਹੁੰਦੇ ਨੇ ਯਾਰ ਵੀ ਉੱਥੇ ਤਾਂ ਕੁਝ ਨਹੀਂ ਹੈਗਾ ਬਾਈ, ਇਹ ਤਾਂ ਐ ਨਹੀਂ ਗਾ ਹਨਾ, ਉੱਥੇ ਤਾਂ ਵੀ ਉਹ ਨਹੀਂ ਹੈਗਾ। ਤੁਸੀਂ ਆਹ ਦੇਖ ਲਓ, ਤੁਹਾਡੇ ਸਾਹਮਣੇ ਜਮਾਂ ਵੀਡੀਓ ਜਮਾਂ ਐ ਨਹੀਂ ਹੈਗੀ ਵੀ ਅਸੀਂ ਊਈਂ, ਤੁਹਾਡੇ ਸਾਹਮਣੇ ਆ ਸਾਰੀ। ਐ ਤਾਂ ਨਹੀਂ ਹੈਗਾ ਕੋਈ ਆਪਾਂ ਵੀ ਊਈਂ ਜੋੜੀ ਜਾਂਦੇ ਆ। ਹੋਰ ਆਹ ਤੁਹਾਡੇ ਸਾਹਮਣੇ ਆ, ਜਿੱਥੋਂ ਕੰਮ ਚੱਲਿਆ ਗਾ ਉੱਥੋਂ ਦਾ ਬਣਾਉਣ ਲੱਗੇ ਆਂਗੇ। ਤੇ ਹੁਣ ਤੁਸੀਂ ਦੇਖ ਲਓ, ਵੀਡੀਓ ਵੀ 3.5 ਮਿੰਟਾਂ ਦੀ ਬਣ ਗਈ ਤੇ ਹਜੇ ਇੰਨੀ ਅੱਗੇ ਹੋਰ ਪਿਆ ਗਾ। ਇਹ ਕਈ ਕਿਲੋਮੀਟਰ ਦੂਰ ਤੱਕ ਦਾ ਹੈਗਾ ਗਾ ਬਾਈ। ਇਹ ਕੋਈ ਐ ਨਹੀਂ ਹੈਗਾ ਵੀ ਇਹ ਹਨਾ, ਜਿਵੇਂ ਉਹ ਕਹਿੰਦੇ ਨੇ ਵੀ ਨਾ ਹੁਣ ਤਾਂ ਇੱਥੇ ਕੁਝ ਨਹੀਂ ਰਿਹਾ ਵੀ ਸਾਰੇ। ਬਾਕੀ ਬਾਈ ਜਿਹੜੇ ਨਹੀਂ ਪਹੁੰਚੇ ਉਹ ਵੀ ਜ਼ਰੂਰ ਪਹੁੰਚੋ ਯਾਰ, ਐ ਹਨਾ ਵੀ ਸਾਥ ਦਿਓ ਯਾਰ। ਆਪਾਂ ਆਪਦਿਆਂ ਦਾ ਸਾਥ ਨਹੀਂ ਦੇਵਾਂਗੇ ਯਾਰ, ਹੋਰ ਕਿਹਦਾ ਦੇਵਾਂਗੇ ਬਾਈ ਯਾਰ? ਸਾਰਿਆਂ ਨੂੰ ਏਕਾ ਕਰਨਾ ਪੈਣਾ ਮੇਰਾ ਭਰਾ, ਸਾਰੇ ਏਕਾ ਕਰਕੇ ਹਨਾ, ਸਾਰੇ ਇਕੱਠੇ ਵਧੀਆ ਲੱਗਦੇ ਆ ਤੇ ਏਕੇ ਦੀ ਜਿੱਤ ਹੁੰਦੀ ਆ ਬਾਈ।
ਬਾਰੀ ਬੰਨ੍ਹ ਕੇ ਬਾਈ ਘਰਾਂ।
ਹਾਂ, ਕੰਮ ਧੰਦੇ ਤਾਂ ਬਾਈ ਚੱਲਦੇ ਹੀ ਰਹਿਣੇ ਨੇ ਹਨਾ, ਕੰਮ ਧੰਦੇ ਚੱਲਦੇ ਰਹਿਣੇ ਆ ਮੇਰਾ ਭਰਾ।
ਛੁੱਟੀ ਮਿਲਦੀ ਹੈ ਕੋਈ।
ਹਾਂ, ਆਹ ਦੇਖੋ ਬਾਈ, ਸਾਰਾ ਕੁਛ ਬਾਈ ਪੱਕੇ ਪੱਕੇ ਮੋਰਚਾ ਲਾ ਰੱਖਿਆ, ਪੱਕਾ ਕੰਮ ਕਰ ਰੱਖਿਆ ਜਮਾਂ। ਹਾਂਜੀ। ਇਹ ਬਾਈ ਜਾਗਦੀਆਂ ਜ਼ਮੀਰ ਵਾਲੇ ਬੰਦੇ ਨੇ ਜਿਹੜੇ ਆ ਫਿਰਦੇ ਨੇ, ਸਾਰੇ ਜਾਗਦੀਆਂ ਜ਼ਮੀਰ ਵਾਲੇ ਨੇ। ਦੇਖੋ, ਦੇਖੋ। ਲਓ ਬਾਈ, ਜਿਹੜੀਆਂ ਲੜਾਈਆਂ ਹੱਕਾਂ ਲਈ ਲੜੀਆਂ ਜਾਂਦੀਆਂ ਹੋਣ, ਉਹਨਾਂ ਦੇ ਸੁਨੇਹੇ ਨਹੀਂ ਭੇਜੇ ਜਾਂਦੇ। ਗੱਲ ਪੱਕੀ ਆ ਬਾਈ, ਇਹ ਤਾਂ ਜ਼ਮੀਰਾਂ ਜਿਹਦੀ ਬਾਈ ਹਨਾ, ਜਿਹਦਾ ਦਿਲ ਮੰਨਦਾ ਉਹੀ ਆਉਂਦਾ। ਦੇਖ, ਆ ਖੜੇ ਨੇ ਯੋਧੇ। ਵਾਹ, ਜਿਉਂਦੇ ਰਹੋ ਮੇਰਾ ਬਾਈ।
ਇਹਨਾਂ ਦੇ ਵੀ ਘਰ ਨੇ ਭਰਾਵਾ, ਇਹ ਵੀ ਪਰਿਵਾਰਾਂ ਵਾਲੇ ਨੇ ਸਾਰੇ ਜਿਹੜੇ ਬੈਠੇ ਨੇ ਹਨਾ। ਇਹਨਾਂ ਦੇ ਘਰੇ, ਹਾਂ, ਇਹਨਾਂ ਦੇ ਘਰੇ ਵੀ ਕੰਮ ਧੰਦੇ ਨੇ ਭਰਾਵਾ। ਕਿਹਦਾ ਜੀ ਕਰਦਾ ਸੜਕਾਂ ਤੇ ਬੈਠਣ ਨੂੰ? ਸਭ ਦੀਆਂ ਮਜਬੂਰੀਆਂ ਨੇ ਬਾਈ, ਆਉਣਾ ਪੈਂਦਾ ਬਾਈ। ਜਦੋਂ ਆਪਦਾ ਹੱਕ ਆਪਾਂ ਨੂੰ ਪਤਾ ਨਾ ਵੀ ਆਪਣਾ ਹੱਕ ਜਾਊਗਾ, ਉੱਥੇ ਆਉਣਾ ਪੈਂਦਾ ਭਰਾਵਾ। ਹਾਂ, ਹੁਣ ਤਾਂ ਜੇ ਉਹਦੇ ਕਹਿਣਾ ਕੋਈ ਬੋਲੂਗਾ
ਦੱਬਣਗੇ, ਖੋਹਣਗੇ, ਕੁੱਟਣਗੇ, ਮਾਰਨਗੇ ਸਾਰਾ।
ਤਾਂ ਜੇ ਤਾਂ ਕੋਈ ਬੋਲਾਂਗੇ ਤਾਂ ਬਾਈ ਕੁਛ ਨਾ ਕੁਛ ਬਣ ਜਾਂਦਾ ਹੁੰਦਾ। ਜੇ ਚੁੱਪ ਚਪੀਤੇ ਘਰੇ ਬੈਠੇ ਰਹੇ ਤਾਂ ਫਿਰ ਤੁਹਾਨੂੰ ਪਤਾ ਡਾਂਗਾਂ ਹੀ ਪੈਂਦੀਆਂ ਨੇ।
ਸੈਂਟਰ ਨੇ ਆਪਣੀ ਫਸਲ, ਨਸਲ, ਨਸ਼ੇ ਬਰਬਾਦ ਕਰਤੇ ਨਾ।
ਹੋਰ ਸਾਰਾ ਕੁਝ ਖਤਮ ਕਰ।
ਬੋਲੀ ਆਪਣੀ ਦੱਬੀ ਜਾਂਦੇ ਨੇ, ਜ਼ਮੀਨਾਂ ਆਪਣੀਆਂ ਤੇ ਕਬਜ਼ੇ ਹੋਈ ਜਾਂਦੇ ਨੇ, ਹੋਰ ਕੀ ਰਹਿ ਗਿਆ ਦੱਸੋ? ਇਹ ਸਿਆਸਤ ਨਾਲ ਹੀ ਗੌਰਮੈਂਟ।
ਪੰਜਾਬ, ਹਰਿਆਣਾ ਬਾਈ ਸਾਰੇ ਇੱਥੇ ਹੈਗੇ ਨੇ, ਐ ਨਹੀਂ ਹੈਗਾ ਵੀ ਇਕੱਲੇ ਪੰਜਾਬ ਪੰਜਾਬ ਵਾਲੇ ਨੇ ਇਹ, ਹਰਿਆਣੇ ਵਾਲੇ ਵੀ ਹੈਗੇ ਨੇ। ਅਸੀਂ ਖੁਦ ਹੀ ਹਰਿਆਣੇ ਤੋਂ ਆ, ਅਸੀਂ ਖੁਦ ਹੀ ਭਰਾਵਾ ਹਰਿਆਣੇ ਤੋਂ ਆ। ਆਹ ਦੇਖੋ ਤੁਸੀਂ, ਆ ਬੈਠੇ ਨੇ, ਆ ਫਿਰਦੇ ਆ ਪਤੰਦਰ ਸਾਰੇ, ਦੇਖੋ ਝੰਡੇ ਦੇਖੋ ਤੁਸੀਂ। ਆਹ ਦੇਖੋ ਬਾਈ, ਹੁਣ ਆਪਾਂ ਮਤਲਬ ਜਮਾ ਕੋਲੇ ਪਹੁੰਚਣ ਵਾਲੇ ਆ। ਆ ਬੈਠੇ ਨੇ ਦੇਖੋ, ਆ ਬੈਠੇ ਨੇ। ਦੇਖੋ, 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 ਦੇਖੋ। ਆ ਦੇਖੋ ਬਾਬਾ ਚਾਹ ਬਣਾਈ ਜਾਂਦਾ, ਕਿਆ ਬਾਤ ਹੈ। ਦੇਖੋ ਬਾਈ, ਜਮਾ ਯਾਰ ਉਹੀ ਮਾਹੌਲ ਆ, ਮੈਂ ਕਿਹਾ ਜਮਾ ਹੀ ਲੱਗਦਾ ਬਸ ਜਿਵੇਂ ਆਪਾਂ ਉੱਥੇ ਨੀ ਟਿੱਕਰੀ ਸਿੰਘੂ ਬਾਰਡਰ ਤੇ ਫਿਰਦੇ ਸੀ, ਜਮਾ ਉਹੀ ਮਾਹੌਲ ਆ। ਦੇਖੋ, ਐਂ ਲੱਗਦਾ ਜਿਵੇਂ ਦੁਬਾਰੇ ਉੱਥੇ ਹੀ ਆ ਗਏ ਹੁੰਨੇ। ਦੇਖ ਲਓ ਭਰਾਵਾ, ਇਹ ਵੀ ਆਪਣੇ ਵਾਸਤੇ ਹੀ ਬੈਠੇ ਨੇ, ਇਹ ਕਿਹੜਾ ਆਪਦੇ ਵਾਸਤੇ ਬੈਠੇ ਨੇ।
ਪੱਕੇ ਟਿਕਾਣੇ ਲਾਏ ਹੋਏ ਨੇ।
ਪੱਕੇ ਪੱਕੇ, ਜਮਾ ਪੱਕਾ ਮੋਰਚਾ ਲੱਗਿਆ ਹੋਇਆ ਭਰਾ। ਦੇਖੋ ਜਮਾ ਘਰਾਂ ਵਾਲਾ।
ਪਾਣੇ ਵਾਲੀ ਆ।
ਕਿਉਂ? ਗੀਜ਼ਰ ਗੂਜਰ ਸਾਰਾ ਕੁਛ ਤਾਂ ਰੱਖਿਆ। ਅੱਜ ਜਦੋਂ ਝੰਡਾ ਚੱਕ ਕੇ ਤੁਰ ਪੈਂਦੇ ਨੇ, ਹੁਣ ਤਾਂ ਸਿਰੇ ਹੀ ਹੋ ਜਾਂਦਾ ਕੰਮ। ਹੈਂ, ਇੱਥੇ ਲਾਉਣੀ ਪਊ ਅੱਗੇ, ਫਿਰ ਤੁਰ ਕੇ ਚੱਲੀਏ ਆਪਾਂ। ਹੈਂ? ਅੱਗੇ ਜਾਂਦੀ ਹੋਈ ਯਾਰ ਗੱਡੀ ਤਾਂ, ਉਹ ਅੱਗੇ ਖੜੀਆਂ ਤਾਂ ਹੈਗੀਆਂ ਨੇ।
ਪੈਦਲ ਚੱਲਾਂਗੇ।
ਹੈਂ? ਲਓ ਜੀ ਬਾਈ ਜੀ, ਪਹੁੰਚ ਗਏ ਆਪਾਂ ਵੀ ਖਨੌਰੀ ਬਾਰਡਰ ਤੇ। ਦੇਖੋ ਤੁਸੀਂ ਪਿੱਛੇ। ਹਾਂ ਵੀ ਮੁੰਡਿਓ, ਕਿੱਥੇ ਬੈਠਣਗੇ?
ਇੱਥੇ ਬੈਠਣਗੇ।
ਬਸ ਠੀਕ ਆ ਫਿਰ। ਉਹ ਜੀ ਦੇਖੋ, ਪਾਥੀਆਂ ਹੀ ਪਾਥੀਆਂ, ਗਹਾਰੀ ਲਾਈ ਬੈਠੇ।
ਲਓ ਜੀ, ਦਹੀਂ ਨਾਲ ਪਰੌਂਠਾ ਬਾਬਾ ਜੀ ਨੇ ਲਾਇਆ ਲੰਗਰ ਜੀ। ਨਾ ਬਸ ਬਾਬਾ ਜੀ। ਛਕਦੇ ਹੋਏ ਪਰੌਂਠੇ।
ਜਾ ਕੇ ਲਿਆਂਦਾ ਸੀ।
ਹਾਂ, ਪਹਿਲਾਂ ਵੀ ਆ ਦੇਖੋ ਤੁਸੀਂ, ਪਰਮਾਤਮਾ ਦੀ ਮਿਹਰ ਦੇਖੋ ਕਿਸਾਨਾਂ ਹਨਾ, ਬਹੁਤ ਬਾਈ ਉਹੀ ਮਾਹੌਲ ਹੈ। ਲਓ ਜੀ, ਦੇਖੋ ਜੀ ਅੱਗੇ ਹੁਣ ਆਪਾਂ ਤੁਰ ਕੇ ਪੈਦਲ ਯਾਤਰਾ ਤੇ ਹੋ ਗਏ। ਪਹਿਲਾਂ ਆਪਾਂ ਗੱਡੀ 'ਚ ਸੀਗੇ, ਹੁਣ ਆਪਾਂ ਦੂਜੇ ਪਾਸੇ ਆ ਗਏ, ਦੂਜੀ ਸੜਕ ਤੇ। ਆ ਦੇਖੋ ਬਾਪੂ ਹੋਰੇ ਆਂਦੇ ਕਿਉਂ। ਦੇਖੋ ਜੀ, ਜਾਗਦੇ ਰਹੋ, ਹੋਕਾ ਦੇ ਜਾਂਦਾ। ਲਓ ਬਾਈ ਜੀ, ਦੇਖੋ, ਠੀਕ ਹੈ ਜੀ। ਤੇ ਬਾਬੇ ਐਨਕਾਂ ਦੇਖੀ ਜਾਂਦੇ ਨੇ। ਬਾਬਾ ਕਹਿੰਦੇ ਐਨਕਾਂ ਲਾ ਕੇ ਬੈਠਾਂਗੇ ਧੁੱਪ 'ਚ ਹੁਣ। ਸਹੀ ਗੱਲ ਆ ਨਾ? ਦੇਖੋ, ਇੱਧਰ ਆ ਬੈਠੇ ਨੇ ਯੋਧੇ, ਇੱਧਰ ਆ ਬਾਈ ਸਾਫ ਸਫਾਈ ਕਰੀ ਜਾਂਦੇ ਨੇ, ਇੱਧਰ ਬਣਾਉਂਦੇ ਹੁਣ ਕੁਛ। ਵਿੱਚ ਬਈ ਮਾਤਾਵਾਂ ਭੈਣਾਂ ਵੀ ਆ ਰਹੀਆਂ ਨੇ। ਦੇਖੋ, ਇੱਥੇ ਜਾਂਦੇ ਨੇ ਬਜ਼ੁਰਗ, ਦੇਖੋ ਤੁਸੀਂ, ਵੱਡੀਆਂ ਵੱਡੀਆਂ ਉਮਰਾਂ ਦੇ। ਕਿਹਦਾ ਜੀ ਕਰਦਾ ਭਰਾਵਾ ਐਡੀ ਉਮਰ 'ਚ ਸੜਕਾਂ ਤੇ ਆਉਣ ਨੂੰ? ਪਰ ਕੀ ਕਰੀਏ, ਸਰਕਾਰਾਂ ਦੀਆਂ ਨੀਤੀਆਂ ਮਾੜੀਆਂ ਨੇ, ਆਉਣਾ ਪੈਂਦਾ। ਦੇਖੋ ਬਾਈ, ਆਉਂਦੇ ਆ ਯੋਧੇ। ਆਪਾਂ ਸਟੇਜ ਕੰਨੀ ਜਾਈ ਜਾਂਦੇ ਆ, ਸਟੇਜ ਕੰਨੀ, ਤੇ ਸਟੇਜ ਕੋਲ ਲੈ ਕੇ ਚੱਲਦੇ ਹਾਂ ਤੁਹਾਨੂੰ। ਦੇਖੋ, ਦੇਖੋ ਬਾਈ।
ਜਾਈ ਜਾਂਦੇ ਅੱਗੇ ਸਟੇਜ ਕੰਨੀ, ਸਟੇਜ ਕੋਲੇ ਜਾ ਕੇ ਮਿਲਦੇ ਹਾਂ ਤੁਹਾਨੂੰ। ਇੱਧਰ ਜਾਈਏ। ਚਾਹ ਦਾ ਲੰਗਰ ਹੈਂ। ਜਲਸੇ।
ਕੌਣ?
ਚਲੋ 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 ਮੁੰਡੋ, ਚਲੋ ਚਲੋ ਚਲੋ। ਲੰਗਰ ਜੀ ਲੰਗਰ। ਬਸ ਜੀ, ਧੰਨਵਾਦ ਜੀ ਬਾਬਾ ਜੀ। ਦੇਖੋ ਜੀ। ਲਓ ਜੀ, ਇੱਥੇ ਮਤਲਬ ਆਪਾਂ ਸਟੇਜ ਕੋਲੇ ਪਹੁੰਚ ਗਏ। ਆ ਗਏ ਆਪਾਂ ਸਟੇਜ ਕੋਲੇ। ਇੱਥੇ ਹੈ ਜੀ 100।
ਘੰਟੇ ਦੇ ਕੋਈ ਨਾ।
ਦੇਖੋ ਜੀ, ਬੈਠੇ ਨੇ ਸਾਰੇ ਕਿਸਾਨ ਭਰਾ। ਆਪਾਂ ਪਹੁੰਚ ਗਏ ਸਟੇਜ ਤੇ। ਦੇਖੋ ਜੀ, ਹੁਣ ਆਪਾਂ ਸਟੇਜ ਤੇ ਆ ਗਏ ਤੇ ਇੱਥੇ ਦੇਖੋ ਤੁਸੀਂ ਬੈਠੇ ਨੇ, ਇੱਥੇ ਵੀ ਆ, ਇਹ ਸਟੇਜ ਆ ਖਨੌਰੀ ਬਾਰਡਰ ਦਾ। ਉਹ ਲਾ ਰੱਖਿਆ ਸੀ ਸ਼ੀਸ਼ਾ। ਲਓ ਜੀ ਬਾਈ ਜੀ, ਦੇਖੋ ਪੁਲਿਸ ਫੋਰਸ। ਦੇਖੋ ਇੱਧਰ ਪੱਤਰਕਾਰੀ। ਦੇਖੋ ਪੁਲਿਸ ਫੋਰਸ ਦੇਖੋ। ਇੱਧਰ ਕਿਸਾਨ ਵੀਰ।